ਇਹ ਚਾਰ ਦੇ ਮਾਰ ਕੇ ਪੰਜ ਦੀ ਕਾਪੀ ਹੈ।
ਪੰਜ ਦੀ ਕਾਪੀ ਹੈ ਜੀ। ਤੇ ਕੀ ਰੇਟ ਹੈ ਇਹਦਾ?
ਤੇ
ਮੰਨ ਲਾ ਜਿਹੜੀ ਚੀਜ਼ ਦੀ ਚੇਂਜ ਹੋਈ ਹੈ ਟਰੈਕਟਰ ਦੀ ਹੈ ਨਾ, ਆਪਾਂ ਸਾਹਮਣੇ ਦੱਸਾਂਗੇ ਅਗਲੇ ਨੂੰ, ਕੋਈ ਲੁਕੋ ਨਹੀਂ, ਠੀਕ ਹੈ ਬਾਈ।
ਠੀਕ ਹੈ ਜੀ। ਨਾ ਨਾ ਨਾਲ ਕੋ ਤਾਂ ਕੋਈ ਗੱਲ ਨਹੀਂ। ਤਾਂ ਇਹਦੇ ਕੰਮ ਮੂਰਲੇ ਰਿਮ ਨਵੇਂ ਪਾਏ ਹੋਏ ਆ ਜੀ, ਮੂਰਲੇ ਦੋਨੇ, ਮਗਰਲੇ ਰਿਮ ਨਾਲ ਦੇ ਨੇ।
ਬਾਕੀ ਆਹ ਰਿਮ ਦੇਖ ਸਕਦੇ ਹੋ ਵੀ ਤੁਸੀਂ। ਹੂੰ ਹੂੰ ਇੱਕ ਉਧਰਲੇ ਰਿਮ ਵੀ ਦਿਖਾ ਦੂੰ, ਦੋ ਹੀ ਚੇਂਜ ਆ ਨਾ?
ਹਾਂ, ਦੋਨੇ ਜੀ।
ਠੀਕ ਹੈ।
ਹੂੰ ਮੈਂ ਬਾਈ ਮੂਰ ਹਾਂ, ਪੰਪ ਬਾਹਰ ਵਾਲਾ ਟਰੈਕਟਰ ਹੈ।
ਆ ਮਿੱਤਰੋ ਸੈਲਫ ਨਵੀਂ ਲੱਗੀ ਆ, ਪੰਪ ਬਾਹਰ ਵਾਲਾ ਇਹ। ਹੂੰ ਹੂੰ ਬਾਕੀ ਇੰਨੇ ਮੁੱਲ ਜਦੋਂ ਵੀ ਦੂਜੀ ਸ਼ੋਅ ਵਾਲੀ ਆਉਂਦੇ ਆ ਨਾ।
ਇੰਨੇ ਚਾਰ ਸੌ ਵਾਲੇ ਮੁੱਲ ਜੀ ਹੈ ਯਾਰ ਇਹ ਤਾਂ, ਠੀਕ ਹੈ ਨਾ।
ਹੂੰ ਹੂੰ
ਉਹ ਪੰਪ ਵੀ ਅੰਦਰ ਵਾਲਾ ਮਿਲੂ ਤੈਨੂੰ ਪਚਾਨਵੇਂ ਛਿਆਨਵੇਂ ਮਾਡਲ, ਇਹ ਪੰਜ ਮਾਡਲ ਹੈ, ਠੀਕ ਹੈ ਨਾ।
ਹੂੰ ਠੀਕ ਹੈ ਬਈ।
ਟਮਾਟਰੀ ਸ਼ੋਅ ਹੈ।
ਟਮਾਟਰ ਬਾਕੀ ਇਹ ਕਰੇਜ ਬਹੁਤ ਹੈ ਇਹਦਾ।
ਹਾਂ,
ਠੀਕ ਆ, ਪੰਜਾਬ ਨੰਬਰ। ਤੇ ਆਹ ਬਈ ਅੱਠ ਸੌ ਪਚਵੰਜਾ ਅੱਠ ਮਾਡਲ ਹੈ ਇਹ।
ਇਹ swaraj ਅੱਠ ਮਾਡਲ। ਹਾਂ, ਇਹ ਵੀ ਪੰਜਾਬ ਨੰਬਰ।
ਠੀਕ ਹੈ, ਪੰਜਾਬ ਨੰਬਰ ਹੈ।
ਹਾਂ, ਮੂਰਲੇ ਟਾਇਰ ਇਹਦੇ ਨਵੇਂ ਆ, ਮਗਰਲੇ ਅੱਸੀ ਪੈਸੇ ਹੋਣਗੇ ਚੌਦਾਂ ਵਾਲੇ।
ਠੀਕ ਹੈ ਬਈ।
ਮੂਰਲੇ ਵੀ ਵੱਡੇ ਪਾਏ ਹੋਏ ਸੱਤ ਪੰਜਾਹ ਵਾਲੇ ਪਾਵਰ ਵਾਲੇ।
ਮੂਹਰਲੇ ਵੱਡੇ ਪਾਏ ਹੋਏ ਆ, ਹਾਂ ਟਾਇਰ ਅੱਧੇ ਪਏ ਦੇ ਨਾ।
ਹਾਂ, ਚਾਲੀ ਕੁ ਪੈਸੇ ਮੰਨ ਲਓ ਟਾਇਰ।
ਠੀਕ ਹੈ। ਲੈ ਮਿੱਤਰੋ ਦੇਖ ਸਕਦੇ ਟਾਇਰ, ਹਾਂ ਚਾਲੀ ਪੰਤਾਲੀ ਪੈਸੇ ਪਏ ਟਾਇਰ ਦੇ। ਇੰਜਨ ਗੇਅਰ ਦਾ ਦੇਖ ਸਕਦੇ, ਕੰਡੀਸ਼ਨ ਵਧੀਆ ਪਈ ਹੈ ਟਰੈਕਟਰ ਦੀ।
ਟਰੈਕਟਰ ਸਾਰਾ ਓਰੀਜਨਲ ਹੈ, ਇਹ ਬਾਤ ਹੈ, ਸਾਰਾ ਓਰੀਜਨਲ ਹੈ ਜੀ, A to Z।
ਇਹ ਫਸਟ ਕੁਆਲਿਟੀ ਵੀ ਸਾਰੇ ਓਰੀਜਨਲ ਟਰੈਕਟਰ ਆ ਮਿੱਤਰੋ, ਬਾਹ ਕੇ ਜਾ ਸਕਦੇ। ਬਾਈ ਨੇ ਪਹਿਲੀ ਗਾਰੰਟੀ ਦੇ ਦਿੱਤੀ, ਕਹਿੰਦਾ ਸਾਰੇ ਟਰੈਕਟਰ ਦੀ ਕਹਿੰਦਾ ਗਾਰੰਟੀ ਆਪਣੀ, ਸਾਰੇ ਬਾਹ ਕੇ ਜਾ ਸਕਦੇ ਹੋ ਤੁਸੀਂ।
ਨਾ ਇਹਦੇ ਇੰਜਨ ਉਂਜਨ ਫੁੱਲ ਕੰਮ ਹੋਇਆ।
ਅੱਛਾ, ਫੁੱਲ ਕੰਮ ਹੋਇਆ ਹੋਇਆ ਇਹਦਾ।
ਹਾਂ, ਇਹਦੀ ਫੁੱਲ ਗਾਰੰਟੀ ਹੈ।
ਠੀਕ ਹੈ ਬਾਈ, ਠੀਕ ਹੈ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹਦਾ ਪੀ ਬੀ ਤੀਹ ਪੰਜਾਬ ਦੀ ਹੈ ਜੀ, ਮੁਕਤਸਰ ਦਾ।
ਪੰਜਾਬ ਦਾ, ਮੁਕਤਸਰ ਦਾ।
ਹੂੰ ਲੋਨ ਕਰਾਉਣਾ ਕਿਸੇ ਨੇ ਲੋਨ ਵੀ ਹੋ ਜੂ, ਲੋਨ ਵੀ ਹੋ ਜੂ, ਲੋਨ ਕਰਾਉਣਾ।
ਠੀਕ ਹੈ। ਤੇ ਮਾਡਲ ਕਿੰਨਾ ਹੈ? ਲੋਨ ਵੀ ਹੋ ਜੂਗਾ? ਠੀਕ ਹੈ। ਲੈ ਬਾਈ, ਮ- ਬਾਈਆਂ ਕੋਲੇ ਲੋਨ ਦੀ ਵੀ ਸੁਵਿਧਾ, ਬਾਈ ਕਹਿੰਦਾ ਲੋਨ ਵੀ ਕਰ ਦਾਂਗੇ ਕਹਿੰਦੇ ਆਪਾਂ।
ਚਿੱਪ ਵਾਲੀ ਕਾਪੀ ਹੈ।
ਤੇ ਮਾਡਲ ਕਿੰਨਾ ਬਾਈ ਇਹ?
ਮੰਨ ਲਓ ਮਾਰਕ ਗਿਆਰਾਂ ਦੀ ਬਾਰਾਂ ਦੀ ਕਾਪੀ ਹੈ ਚਿੱਪ ਵਾਲੀ।
ਬਾਰਾਂ ਦੀ ਕਾਪੀ ਹੈ। ਸਤਿ ਸ੍ਰੀ ਅਕਾਲ ਦੋਸਤੋ, Ak Punjab News ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਿੰਡ ਬੈਣੀ ਵਾਲਾ ਤੇ ਬਾਈ ਨਾਲ ਕਰਦੇ ਹਾਂ ਆਪਾਂ ਗੱਲਬਾਤ। ਬਾਈ ਕੋਲੇ ਕਈ ਟਰੈਕਟਰ ਖੜੇ ਨੇ, ਬਾਅਦ ਪੁੱਛਦੇ ਹਾਂ ਬਾਈ ਨੂੰ ਬਾਈ ਕਿੰਨੇ ਮਾਡਲ ਆ ਤੇ ਕੀ ਰੇਟ ਆ। ਅੱਜ ਮਿੱਤਰੋ ਕਰਾਉਣੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਠੀਕ ਠਾਕ ਬਾਈ, ਵਧੀਆ।
ਤੇ ਬਾਈ ਕਿੰਨੇ ਟਰੈਕਟਰ ਅੱਜ ਆਪਣੇ ਕੋਲੇ?
ਟਰੈਕਟਰ ਹੈਗੇ ਆ ਬਾਈ ਪੰਜ ਦਸ, ਪੰਜ ਟਰੈਕਟਰ।
ਠੀਕ ਹੈ। ਤੇ ਬਈ ਆਪਾਂ ਆਹ ਟਰੈਕਟਰ ਸ਼ੁਰੂਆਤ ਕਰ ਲੈਂਦੇ ਹਾਂ ਨਾ।
ਇਹ ਤੋਂ ਕਰ ਲਓ।
ਤੇ ਆਹ ਕਿੰਨੇ ਮਾਡਲ ਆ ਬਾਈ ਇਹ?
ਇਹ ਚਾਰ ਮਾਡਲ ਹੈ, ਚਾਰ ਮਾਡਲ ਹੈ, ਪੰਜਾਬ ਨੰਬਰ ਹੈ,
ਇਹ ਚਾਰ ਮਾਡਲ ਆ। ਠੀਕ ਆ। ਕਿ ਨੰਬਰ ਕਿੱਥੋਂ ਦਾ ਇਹ?
ਨੰਬਰ ਪੰਜਾਬ ਦਾ ਜੀ।
ਨੰਬਰ ਪੰਜਾਹ। ਇਹਦਾ ਆਧਾਰ ਕਾਰਡ ਹੀ ਹੋਣਗੇ ਨਾ?
ਹਾਂ, ਕਾਪੀ ਵੀ ਮਿਲ ਜੂ, ਆਧਾਰ ਕਾਰਡ ਵੀ ਮਿਲ ਜੂ ਸਾਰੇ ਟਰੈਕਟਰਾਂ ਦੀ।
ਕਾਪੀ ਮਿਲ ਜੂ।
ਹਾਂ,
ਠੀਕ ਹੈ। ਬਾਕੀ ਮਿੱਤਰੋ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਆ, ਨਾਲ ਟਾਇਰ ਦੇਖ ਸਕਦੇ ਹੋ ਤੁਸੀਂ। ਟਰੈਕਟਰ ਵਧੀਆ ਪਿਆ। ਕਿੰਨੇ ਮਾਡਲ ਹੈ? ਚਾਰ ਹੈ ਨਾ?
ਚਾਰ ਮਾਡਲ ਹੈ ਬਾਈ, ਚਾਰ।
ਚਾਰ ਮਾਡਲ। ਠੀਕ ਹੈ। ਰੰਗ ਪੇਂਟ ਦਾ ਤੁਸੀਂ ਦੇਖ ਸਕਦੇ ਹੋ ਟਰੈਕਟਰ।
ਰੰਗ ਪੇਂਟ ਦਾ ਓਰੀਜਨਲ ਆ, ਇਕੱਲੇ ਮਗਰਾਟ ਮਾੜਾ ਹੀ ਖਰਾਬ ਸੀ, ਉਹ ਆਪਾਂ ਕਰਾਏ ਆ।
ਅੱਛਾ ਅੱਛਾ, ਠੀਕ ਹੈ।
ਬਾਕੀ ਬਾਡੀ ਲਾਈਨ ਸਾਰਾ ਟਰੈਕਟਰ ਓਰੀਜਨਲ ਹੈ।
ਪੰਜਾਬ ਦਾ ਨੰਬਰ ਹੈ ਨਾ ਬਾਈ ਇਹ?
ਪੰਜਾਬ ਦਾ ਨੰਬਰ।
ਠੀਕ ਹੈ। ਇਹਦਾ ਪਾਰਟੀ ਦਾ ਪਤਾ ਆਪਾਂ ਨੂੰ?
ਪਾਰਟੀ ਪਹਿਲੀ ਦੂਜੀ ਨਾ ਹੀ ਹੋਣਗੇ ਆਪਣੇ ਕੋਲ ਜਿੰਨੇ ਟਰੈਕਟਰ ਖੜੇ ਆ ਸਾਰੇ।
ਪਹਿਲੇ ਦੂਜੀ ਹੋਣਗੇ ਹਨਾ।
ਹੂੰ
ਠੀਕ ਹੈ, ਠੀਕ ਹੈ, ਠੀਕ। ਤੇ ਮਿੱਤਰੋ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਆ, ਟਾਇਰ ਵੀ ਦੇਖ ਸਕਦੇ ਹੋ ਤੁਸੀਂ, ਫਿਰ ਵੀ ਦੇਖ ਸਕਦੇ ਹੋ ਟਰੈਕਟਰ ਫੁੱਲ ਚੰਗਾ।
ਇੰਜਨ ਗੇਅਰ ਦਾ ਫੁੱਲ ਚੰਗਾ ਬਾਈ,
ਠੀਕ ਹੈ ਬਾਈ, ਮਤਲਬ ਬੰਦਾ ਬਾਹ ਕੇ ਲੈ ਜਾ ਸਕਦਾ।
ਬਾਹ ਕੇ ਲਿਆ ਕੇ ਇੱਥੇ ਚੈੱਕ ਕਰਕੇ ਲੈ ਜਾ ਆਪਣੇ।
ਠੀਕ ਹੈ, ਠੀਕ ਹੈ। ਤੇ ਮਿੱਤਰੋ ਬਾਈ ਨੇ ਗਾਰੰਟੀ ਵੀ ਦੇਤੀ, ਬਾਈ ਕਹਿੰਦਾ ਬਾਹ ਕੇ ਲੈ ਜਾ ਸਕਦਾ ਟਰੈਕਟਰ। ਤੇ ਬਾਈ ਆਹ ਸੱਠ ਬਾਰਾਂ ਆ ਗਿਆ, ਇਹ ਕਿੰਨੇ ਮਾਡਲ ਆ ਬਾਈ ਇਹ?
ਇਹ ਸੱਠ ਮਾਡਲ ਹੈ, ਇਹ ਨੜਿਨਵੇਂ ਮਾਡਲ ਹੈ,
ਨੜਿਨਵੇਂ। ਠੀਕ ਹੈ। ਕਿੱਥੋਂ ਨੰਬਰ ਬਾਈ ਇਹ?
ਇਹਦਾ ਵੀ ਪੰਜਾਬ ਦਾ ਹੈ।
ਅੱਛਾ, ਪੰਜਾਬ ਦਾ। ਤੇ ਬਾਈ ਆਪਣੇ ਆਸ਼ ਦਾ ਰੇਟ ਕੀ ਆ?
ਇਹਦਾ ਇੱਕ ਤੀਹ ਹੈ ਜੀ, ਬਾਕੀ ਮੌਕੇ ਤੇ ਮਾਨ ਕਰ ਦਾਂਗੇ।
ਇੱਕ ਤੀਹ, ਬਾਕੀ ਮੌਕੇ ਦੀ ਮਾਨਤਾ। ਠੀਕ ਹੈ ਬਾਈ।
ਤੇ ਇਹਦਾ ਰੇਟ ਕੀ ਹੈ ਬਾਈ?
ਇਹਦਾ ਇੱਕ ਅਠਾਸੀ ਹੈ ਜੀ ਉਹਦਾ ਰੇਟ।
ਇੱਕ ਅਠਾਸੀ।
ਹਾਂ, ਇਹ ਦੇ ਦਾਂਗੇ ਆਪਾਂ ਇੱਕ ਪਝੱਤਰ ਕੁ ਦਾ।
ਤੇ ਮੌਕੇ ਤੇ ਇੱਕ ਪਚੱਤਰ ਦਾ।
ਹੂੰ।
ਤੇ ਮਿੱਤਰੋ ਬਾਈ ਕਹਿੰਦੇ ਇੱਕ ਪਚੱਤਰ ਦਾ ਦੇ ਦਾਂਗੇ। ਤੇ ਬਾਕੀ ਤੁਸੀਂ ਇੰਜਨ ਗੇਅਰ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਟਾਇਰ ਇਹਦੇ ਨਾਲ ਦੇ ਬਾਈ?
ਨਾ, ਟਾਇਰ ਦੂਰੀ ਦੇ ਜੀ।
ਦੂਰੇ ਲੱਗਾ। ਤੇ ਪਾਲਟੀ ਪਹਿਲੀ?
ਹਾਂ, ਪਾਲ ਪਾਰਟੀ ਪਹਿਲੀ ਹੈ।
ਅੱਛਾ, ਪਹਿਲੀ, ਠੀਕ ਹੈ। ਤੇ ਸਾਰਾ ਓਰੀਜਨਲ ਆ ਨਾ?
ਹੂੰ, ਇਹ ਵੀ ਇਹ ਸਾਰਾ ਰੀਜਨਲ ਆ।
ਠੀਕ ਹੈ ਬਾਈ। ਤੇ ਅਸੈਸਰੀ ਸਾਰਾ ਕੁਝ ਨਾਲ?
ਹਾਂ, ਡੈਕ 'ਚ ਲੱਗਿਆ ਜੀ ਸਾਰਾ ਕੁਝ, ਡੰਡਾ ਫੱਟੀ ਡਰਾਫ ਸਭ ਕੁਝ ਹੈਗਾ ਨਾਲ।
ਸਭ ਕੁਝ ਨਾਲ, ਠੀਕ ਹੈ ਬਾਈ। ਤੇ ਮਿੱਤਰੋ ਟਰੈਕਟਰ ਦੇਖ ਸਕਦੇ ਹੋ, ਬਹੁਤ ਚੰਗਾ, ਬਾਗਲ ਜਾ ਸਕਦਾ ਬੰਦਾ ਨਾ।
ਹਾਂ, ਬਾਕੀ ਕੋਈ ਨਹੀਂ।
ਤੇ ਮਿੱਤਰੋ ਬਾਈ ਕਹਿੰਦਾ ਇਹ ਟਰੈਕਟਰ ਦੀ ਵੀ ਗਾਰੰਟੀ ਹੈ, ਬਾਗਲ ਜਾ ਸਕਦੇ ਹੋ ਤੁਸੀਂ। ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਕਿ ਟਾਇਰ ਤੁਸੀਂ ਦੇਖ ਸਕਦੇ ਹੋ, ਇੰਜਨ ਗੇਅਰ ਵੀ ਤੁਸੀਂ ਦੇਖ ਸਕਦੇ ਹੋ। ਇੰਜਨ ਗੇਅਰ ਦਾ ਬਹੁਤ ਸਾਫ ਹੈ ਟਰੈਕਟਰ ਜਿੰਨਾ ਕਹਿ ਦਈਏ। ਤੇ ਕੀ ਕਿੰਨੇ ਮਾਡਲ ਆਖੇ ਬਾਈ ਇਹ?
ਇਹ ਨੜਿਨਵੇਂ ਮਾਡਲ ਹੈ, ਪੰਜਾਬ ਨੰਬਰ।
ਨੜਿਨਵੇਂ ਮਾਡਲ ਆ ਮਿੱਤਰੋ, ਠੀਕ ਆ, ਪੰਜਾਬ ਨੰਬਰ। ਤੇ ਆਹ ਬਈ ਅੱਠ ਸੌ ਪਚਵੰਜਾ ਅੱਠ ਮਾਡਲ ਹੈ ਇਹ, ਠੀਕ ਹੈ, ਪੰਜਾਬ ਨੰਬਰ ਹੈ।
ਇਹ ਸਵਰਾਜ ਅੱਠ ਮਾਡਲ ਹੈ। ਹਾਂ, ਇਹ ਵੀ ਪੰਜਾਬ ਨੰਬਰ। ਹਾਂ, ਮੂਹਰਲੇ ਟਾਇਰ ਇਹਦੇ ਨਵੇਂ ਆ, ਮਗਰਲੇ ਅੱਸੀ ਪੈਸੇ ਹੋਣਗੇ ਚੌਦਾਂ ਵਾਲੇ।
ਠੀਕ ਹੈ ਬਾਈ।
ਮੂਹਰਲੇ ਵੀ ਵੱਡੇ ਪਾਏ ਹੋਏ ਸੱਤ ਪੰਜਾਹ ਵਾਲੇ ਪਾਵਰ ਵਾਲੇ।
ਮੂਹਰਲੇ ਵੱਡੇ ਪਾਏ ਹੋਏ ਆ, ਹਾਂ ਠੀਕ ਹੈ ਬਾਈ। ਤੇ ਇਹਦੇ ਡਿਮਾਂਡ ਕੀ ਹੈ ਬਾਈ?
ਹੂੰ। ਇਹਦੀ ਤਿੰਨ ਤੀਹ ਜੀ।
ਤਿੰਨ ਤੀਹ।
ਹੂੰ।
ਸਾਰਾ ਓਰੀਜਨਲ ਆ ਬਾਈ ਇਹ?
ਇਹ ਵੀ ਰੀਜਨਲ ਸਾਰਾ ਜੀ।
ਠੀਕ ਹੈ ਬਾਈ। ਤੇ ਬਾਕੀ ਮਿੱਤਰੋ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ, ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਕਹਿ ਦਈਏ। ਇੰਜਨ ਗੇਅਰ ਦਾ ਜਮਾ ਸੁੱਕਾ ਤੇ ਟਾਇਰ ਤੁਸੀਂ ਦੇਖ, ਟਾਇਰ ਜਮਾ ਨਵੀਂ ਪਏ ਆ, ਮੂਹਰਲੇ ਤਾਜ਼ੇ ਆ ਤੇ ਪਿਛਲੇ ਅੱਸੀ ਪੈਸੇ ਮਿੱਤਰੋ ਟਾਇਰ ਇਹਦੇ।
ਸੱਤ ਪੰਜਾਹ ਦਾ ਟਾਇਰ।
ਸੱਤ ਪੰਜਾਹ ਦੇ, ਸੱਤ ਪੰਜਾਹ ਵਾਲੇ ਪਾਏ ਹੋਏ ਆ।
ਹੂੰ, ਸੱਤ ਪੰਜਾਹ ਵਾਲੇ ਟਾਇਰ ਪਾਏ ਹੋਏ ਆ ਜੀ। ਹਾਂ। ਹੂੰ, ਮਗਰਲੇ ਵੀ ਚੌਦਾਂ ਵਾਲੇ ਟਾਇਰਾਂ 'ਚ ਹੈ।
ਠੀਕ ਹੈ ਬਾਈ, ਠੀਕ ਹੈ ਬਾਈ। ਗਰੰਟੀ ਹੈ?
ਸਾਰੇ ਟਰੈਕਟਰਾਂ 'ਚ ਕੋਈ ਮਰਜ਼ੀ ਪਾ ਕੇ ਲੈ ਜੀ।
ਸਾਰੇ ਟਰੈਕਟਰ ਦੀ ਗਰੰਟੀ ਹੈ। ਠੀਕ ਹੈ ਬਾਈ। ਤੇ ਆ ਮਿੱਤਰੋ ਅੱਠ ਸੌ ਪਚਵੰਜਾ, ਇਹ ਤਿੰਨ ਮਾਡਲ ਹੈ।
ਇਹ ਤਿੰਨ ਮਾਡਲ ਹੈ ਜੀ। ਹਾਂ, ਇਹ ਵੀ ਫਿਰ ਇਹਦਾ ਤਿੰਨ ਲੱਖ ਤੀਹ ਹਜ਼ਾਰ ਜੀ।
ਤੇ ਬਾਈ ਇਹਦਾ ਰੇਟ ਕੀ ਸੀ ਆਪਣੇ ਅੱਠ ਸੌ ਪਚਵੰਜਾ ਦਾ? ਤਿੰਨ ਲੱਖ ਤੀਹ। ਤੇ ਮੌਕੇ ਤੇ?
ਮੌਕੇ ਤੇ ਕਰ ਦਾਂਗੇ ਸਾਮਾਨ ਦਾ।
ਠੀਕ ਹੈ ਬਾਈ। ਲੈ ਬਾਈ ਮਿੱਤਰੋ ਬਾਈ ਨੇ ਕਿਹਾ ਕਿ ਮੌਕੇ ਤੇ ਮਾਣ ਤਾਣ ਕਰ ਦਾਂਗੇ, ਠੀਕ ਹੈ। ਤੇ ਆਹ ਕਿੰਨੇ ਮਾਡਲ ਆ ਬਈ ਅੱਠ ਸੌ ਪਚਵੰਜਾ?
ਇਹ ਤਿੰਨ ਮਾਡਲ ਹੈ। ਇਹ ਵੀ ਪੰਜਾਬ ਨੰਬਰ, ਬਠਿੰਡੇ ਦਾ ਨੰਬਰ ਹੈ ਇਹਦਾ ਜੀ।
ਤਿੰਨ ਮਾਡਲ, ਬਠਿੰਡੇ ਦਾ ਨੰਬਰ ਆ ਇਹਦਾ, ਲੋਕਲ ਹੀ ਆ ਗਿਆ ਫਿਰ ਹੈ ਨਾ।
ਹਾਂ, ਲੋਕਲ।
ਠੀਕ ਹੈ।
ਇਹ ਵੀ ਟਰੈਕਟਰ ਸਾਰਾ ਰੀਜਨਲ ਹੈ।
ਇਹ ਟਾਇਰ ਬਈ ਇਹਦੇ ਨਾਲ ਦੇ
ਨਾ, ਟਾਇਰ ਤਾਂ ਬਸ ਆਈ ਆਏ ਆਪਣੇ ਕੋਲ ਤਾਂ।
ਲੱਗੇ ਹੋਣਗੇ ਨਾ ਟਾਇਰ ਇਹਦੇ?
ਹਾਂ, ਲੱਗੇ ਹੋਣਗੇ ਤੈਨੂੰ ਮਾਰ ਦੇ।
ਹੂੰ, ਟਾਇਰ ਅੱਧੇ ਪਏ ਦੇ ਨਾ।
ਹਾਂ, ਚਾਲੀ ਕੁ ਪੈਸੇ ਮੰਨ ਲਓ ਟਾਇਰ।
ਠੀਕ ਹੈ। ਲੈ ਮਿੱਤਰੋ ਦੇਖ ਸਕਦੇ ਟਾਇਰ, ਹਾਂ ਚਾਲੀ ਪੰਤਾਲੀ ਪੈਸੇ ਪਏ ਟਾਇਰ ਦੇ। ਇੰਜਨ ਗੇਅਰ ਦਾ ਦੇਖ ਸਕਦੇ, ਕੰਡੀਸ਼ਨ ਵਧੀਆ ਪਈ ਹੈ ਟਰੈਕਟਰ ਦੀ।
ਟਰੈਕਟਰ ਸਾਰਾ ਰੀਜਨਲ ਹੈ।
ਇਹ ਫਸਟ ਕੁਆਲਿਟੀ ਹੈ ਵੀ?
ਇਹ ਬਾਤ ਸਾਰਾ ਰੀਜਨਲ ਹੈ ਜੀ, A to Z।
ਸਾਰੇ ਓਰੀਜਨਲ ਟਰੈਕਟਰ ਆ ਮਿੱਤਰੋ, ਬਾਗ ਲੈ ਜਾ ਸਕਦੇ। ਬਾਈ ਨੇ ਪਹਿਲੀ ਗਾਰੰਟੀ ਦੇ ਦਿੱਤੀ, ਕਹਿੰਦਾ ਸਾਰੇ ਟਰੈਕਟਰ ਦੀ ਕਹਿੰਦਾ ਗਾਰੰਟੀ ਆਪਣੀ, ਸਾਰੇ ਬਾਗ ਲੈ ਜਾ ਸਕਦੇ ਹੋ ਤੁਸੀਂ। ਬਾਕੀ ਉਹ ਟਰੈਕਟਰ ਦੇਖ ਸਕਦੇ ਹੋ। ਕਿੰਨੇ ਮਾਡਲ ਆ ਬਾਈ ਇਹ?
ਤਿੰਨ ਮਾਡਲ ਹੈ ਜੀ, ਤਿੰਨ।
ਤਿੰਨ ਮਾਡਲ ਹੈ, ਠੀਕ ਹੈ ਬਾਈ।
ਹਾਂ,
ਤੇ ਆਹ ਬਾਈ ਏਸੀ ਚਾਰ ਸੌ ਪੰਜਾਹ ਹੈ ਨਾ ਇਹ?
ਇਹ ਸੀ ਇਹ ਚਾਰ ਪੰਜਾਹ ਹੈ।
ਠੀਕ ਹੈ, ਡੀ ਆਈ ਇਹਦਾ ਚਾਰ ਸਿਲੰਡਰ ਹੁੰਦਾ ਨਾ ਬਾਈ?
ਹੂੰ, ਇਹ ਵੀ ਟਰੈਕਟਰ ਸਾਰਾ ਰੀਜਨਲ ਹੈ। ਇਹ ਚਾਰ ਹੁੰਦੇ ਨੇ।
ਠੀਕ ਹੈ। ਤੇ ਮਿੱਤਰੋ ਦੇਖ ਸਕਦੇ ਮੂਰ, ਅੱਛਾ
ਤੂੜੀ ਤੂੜੀ ਤਾੜੀ ਵਾਲੀ ਤੇ ਲਾਉਣਾ ਹੈ, ਕਿਸੇ ਤੇ ਵੀ ਲਾਉਣਾ, ਇਹਦੇ ਇੰਜਨ ਉਂਜਨ ਫੁੱਲ ਕੰਮ ਹੋਇਆ।
ਅੱਛਾ, ਫੁੱਲ ਕੰਮ ਹੋਇਆ ਹੋਇਆ।
ਹਾਂ, ਇਹਦੀ ਫੁੱਲ ਗਾਰੰਟੀ ਹੈ।
ਠੀਕ ਹੈ ਬਾਈ, ਠੀਕ ਹੈ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹਦਾ ਪੀ ਬੀ ਤੀਹ, ਪੰਜਾਬ ਦੀ ਹੈ ਜੀ, ਮੁਕਤਸਰ ਦਾ।
ਪੰਜਾਬ ਦਾ, ਮੁਕਤਸਰ ਦਾ, ਠੀਕ ਹੈ।
ਹੂੰ।
ਤੇ ਮਾਡਲ ਕਿੰਨਾ ਹੈ?
ਲੋਨ ਕਰਾਉਣਾ ਕਿਸੇ ਨੇ, ਲੋਨ ਵੀ ਹੋ ਜੂ।
ਲੋਨ ਵੀ ਹੋ ਜੂਗਾ?
ਲੋਨ ਵੀ ਹੋ ਜੂ, ਲੋਨ ਕਰਾਉਣਾ ਚਿੱਪ ਵਾਲੀ ਕਾਪੀ ਹੈ।
ਠੀਕ ਹੈ। ਲੈ ਬਾਈ ਬਾਈਆਂ ਕੋਲੇ ਲੋਨ ਦੀ ਵੀ ਸੁਵਿਧਾ, ਬਾਈ ਕਹਿੰਦੇ ਲੋਨ ਵੀ ਕਰ ਦਾਂਗੇ ਕਹਿੰਦੇ ਆਪਾਂ। ਤੇ ਮਾਡਲ ਕਿੰਨਾ ਬਾਈ ਇਹ?
ਮੰਨ ਲਓ ਮਾਰਕ ਗਿਆਰਾਂ ਦੀ ਬਾਰਾਂ ਦੀ ਕਾਪੀ ਹੈ ਚਿੱਪ ਵਾਲੀ।
ਬਾਰਾਂ ਦੀ ਕਾਪੀ ਹੈ, ਠੀਕ ਹੈ। ਤੇ ਮਿੱਤਰੋ ਦੇ ਟਾਇਰ ਵੀ ਦੇਖ ਸਕਦੇ ਹੋ, ਟਾਇਰ ਮੂਹਰਲੇ ਤਾਂ ਪਏ ਆ ਤੇ ਨਵੇਂ ਪਏ ਆ, ਪਿਛਲੇ ਤੁਸੀਂ ਅੱਸੀ ਪੈਸੇ ਮੰਨ ਲਓ। ਠੀਕ ਹੈ। ਇੰਜ ਸਾਰਾ ਓਰੀਜਨਲ ਹੈ ਨਾ?
ਇਹ ਵੀ ਰੀਜਨਲ ਆ ਟਰੈਕਟਰ ਸਾਰਾ। ਸਾਰਾ ਰੀਜਨਲ।
ਠੀਕ ਹੈ। ਇੱਕ ਮਿੱਤਰੋ ਤੁਹਾਨੂੰ ਹੋਰ ਗੱਲ ਦਿਖਾਉਣੀ ਆ ਤੁਹਾਨੂੰ। ਤੇ ਛਾਤਰੀ ਦੇਖੋ ਮਿੱਤਰੋ ਕਿੰਨੀ ਸੋਹਣੀ ਸ਼ਿੰਗਾਰੀ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਝਾਲਰਾਂ ਦੇਖੋ ਲੱਗੀਆਂ ਮਿੱਤਰੋ, ਦੇਖ ਦੂਰੀ ਚਮਕਦੀਆਂ ਹੈਗੀਆਂ। ਹੂੰ ਟਰੈਕਟਰ ਬਹੁਤ ਸੋਹਣਾ, ਵਾਹ ਕੇ ਲੈ ਜਾ ਸਕਦੇ ਤੁਸੀਂ। ਤੇ ਇਹਦੀ ਡਿਮਾਂਡ ਕੀ ਹੈ ਬਾਈ?
ਇਹਦੀ ਡਿਮਾਂਡ ਦੋ ਲੱਖ ਤੀਹ ਹਜ਼ਾਰ ਹੈ ਜੀ, ਬਾਕੀ ਮੌਕੇ ਤੇ ਕਰ ਦਾਂਗੇ ਮਾਨ ਤਾਨ।
ਦੋ ਲੱਖ ਤੀਹ, ਬਾਕੀ ਮੌਕੇ ਤੇ। ਠੀਕ ਹੈ ਬਾਈ,
ਟਰੈਕਟਰ ਸੁੱਕਾ ਹੈ, ਕੋਈ ਮਰਜ਼ੀ ਚਲਾ ਕੇ ਵਾਹ ਕੇ ਬੰਦਾ ਕੋਈ ਮਰਜ਼ੀ ਲੈ ਜਾਏ।
ਠੀਕ ਹੈ ਬਾਈ।
ਹੂੰ ਇਹ ਵੀ ਸਹੀ, ਇਹ ਤਿੰਨ ਸੌ ਪੰਜਾਹ, ਉਹ ਚਾਰ ਸੌ ਪੰਜਾਹ।
ਤੇ ਵੀ ਆਹ ਠੀਕ ਹੈ, ਇਹ ਤਿੰਨ ਸਿਲੰਡਰ ਹੋਣਾ, ਇਹ ਵੀ ਚਾਰ ਹੀ ਹੈ।
ਨਾ, ਇਹ ਵੀ ਚਾਰ ਹੀ ਹੈ ਜੀ, ਹਾਊਸ ਪਾਵਰ ਦੀ ਫਰਕ ਹੁੰਦਾ।
ਅੱਛਾ, ਉਹ ਕਿੰਨੇ ਹਾਊਸ ਪਾਵਰ ਆ ਗਿਆ ਪਿਆ ਉਹ?
ਉਹ ਪੰਜਾਹ ਹੋਊਗਾ, ਇਹ ਮੈਨੂੰ ਲੱਗਦਾ ਪੰਤਾਲੀ ਕੁ ਹੋਊ।
ਅੱਛਾ, ਪੰਤਾਲੀ ਕੁ ਹਨਾ, ਪੰਤਾਲੀ ਹੋਣਾ ਬਾਈ ਇਹ।
ਹਾਂ।
ਠੀਕ, ਇਹ ਟਾਇਰ ਤੇ ਨਾਲ ਦੀ ਹੋਣਗੇ ਨਾ?
ਨਾ, ਇਹਦੇ ਵੀ ਟਾਇਰ ਤਾਂ ਆਪਣੇ ਕੋਲ ਆ- ਨਾਲ ਦੇ ਨਹੀਂ ਹੋਣੇ ਇਹਦੇ ਟਾਇਰ।
ਅੱਛਾ ਅੱਛਾ, ਮਗਰਲੇ ਨਾਲ ਦੇ ਆ।
ਹੂੰ
ਠੀਕ ਹੈ ਬਾਈ। ਤੇ ਮਾਡਲ ਕਿੰਨਾ ਇਹ?
ਮਾਡਲ ਇਹ ਵੀ ਗਿਆਰਾਂ ਜੀ।
ਅੱਛਾ, ਗਿਆਰਾਂ ਮਾਡਲ ਹੈ। ਇਹਦਾ ਨਾਂ ਹੋ ਜੂ ਨਾ?
ਇਹ ਵੀ ਨਾ ਹੋਊ।
ਠੀਕ ਹੈ। ਤੇ ਬਾਈ ਨੰਬਰ ਇਹਦਾ?
ਨੰਬਰ ਇਹਦਾ ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਹੈ। ਲੈ ਮਿੱਤਰੋ, ਤੁਸੀਂ ਇੰਜਨ ਗੇਅਰ ਦੀ ਦੇਖ ਸਕਦੇ ਹੋ, ਪੂਰਾ ਸੁੱਕਾ ਪਿਆ ਟਰੈਕਟਰ ਜਿੰਨਾ ਕਹਿ ਦਈਏ, ਤੇ ਬਾਹ ਕੇ ਲਿਜਾ ਸਕਦੇ ਹੋ। ਬਾਈਆਂ ਨੇ ਪਹਿਲੀ ਗਾਰੰਟੀ ਦਿੱਤੀ ਆਪਾਂ ਨੂੰ ਵੀ ਟਰੈਕਟਰ ਕੋਈ ਵੀ ਲਿਜਾਣਾ ਵਾਹ ਕੇ ਲਿਜਾ ਸਕਦੇ ਹੋ। ਇੰਜਨ ਗੇਅਰ ਦਾ ਪੂਰਾ ਸੁੱਕਾ ਪਿਆ ਟਰੈਕਟਰ। ਤੇ ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ। ਤੇ ਬਾਈ ਇਹਦਾ ਰੇਟ ਕੀ ਆ? ਇੱਕ ਪਚੱਤਰ।
ਹਾਂ ਹਾਂ, ਇਹਦਾ ਮੁੱਲ ਹੀ ਹੈ ਜੀ।
ਅੱਛਾ ਅੱਛਾ, ਠੀਕ ਹੈ।
ਬਾਕੀ ਮਾੜਾ ਮੋਟਾ ਕਰ ਦਾਂਗੇ ਮਾਨ।
ਲੈ ਮਿੱਤਰੋ, ਤੁਹਾਨੂੰ ਦਿਖਾਉਣੇ ਇੱਕ ਅੱਠ ਸੌ ਪਚਵੰਜਾ। ਤੇ ਕਿੰਨੇ ਮਾਡਲ ਆ ਬਾਈ ਇਹ?
ਇਹ ਚਾਰ ਦੇ ਮਾਰ ਕੇ ਪੰਜ ਦੀ ਕਾਪੀ ਹੈ।
ਪੰਜ ਦੀ ਕਾਪੀ ਇਹਦੀ। ਤੇ ਕੀ ਰੇਟ ਇਹਦਾ?
ਤੇ ਇਹਦਾ ਰੇਟ ਬਾਈ ਹੁਣ ਤਾਂ ਦੋ ਪੱਚੀ ਹੈ।
ਅੱਛਾ ਅੱਛਾ,
ਦੋ ਪੱਚੀ ਕੋਈ ਨੀ, ਮੰਗ ਕਾਂ ਕਰ ਦਾਂਗੇ ਮਾਨ ਤਾਨ ਆਪਾਂ।
ਮਾਨਤਾਨ ਹੋ।
ਹਾਂ।
ਠੀਕ ਹੈ ਬਾਈ।
ਨੰਬਰ ਹਰਿਆਣਾ ਪਰ ਚਾਰ।
ਠੀਕ, ਐਚ ਆਰ ਆ ਨੰਬਰ। ਠੀਕ ਹੈ। ਤੇ ਬਾਈ ਇਹਦਾ ਆਪਣੇ ਵੀਡੀਓ 'ਚ ਆਪਾਂ ਇਹ ਗੱਲ ਦੱਸਣੀ ਆ ਬਈ, ਮੰਨ ਲਾ ਜਿਹੜੀ ਚੀਜ਼ ਦੀ ਚੇਂਜ ਹੋਈ ਹੈ ਟਰੈਕਟਰ ਦੀ ਹੈ ਨਾ, ਆਪਾਂ ਸਾਹਮਣੇ ਦੱਸਾਂਗੇ ਅਗਲੇ ਨੂੰ, ਕੋਈ ਲੁਕੋ ਨਹੀਂ।
ਠੀਕ ਹੈ ਜੀ। ਨਾ ਨਾ ਨਾਲ ਕੋ ਤਾਂ ਕੋਈ ਗੱਲ ਨਹੀਂ।
ਠੀਕ ਹੈ ਬਾਈ।
ਤਾਂ ਇਹਦੇ ਕੰਮ ਮੂਹਰਲੇ ਰਿਮ ਨਵੇਂ ਪਾਏ ਹੋਏ ਆ ਜੀ, ਮੂਹਰਲੇ ਦੋਨੇ, ਮਗਰਲੇ ਰਿਮ ਨਾਲ ਦੇ ਜੀ।
ਬਾਕੀ ਆਹ ਰਿਮ ਦੇਖ ਸਕਦੇ ਹੋ ਬਈ ਤੁਸੀਂ। ਹੂੰ ਹੂੰ ਇੱਕ ਉਧਰਲੇ ਰਿਮ ਵੀ ਦਿਖਾ ਦਿਓ, ਦੋ ਹੀ ਚੇਂਜ ਆ ਨਾ?
ਹਾਂ, ਦੋਨੇ ਜੀ।
ਠੀਕ ਹੈ।
ਹੂੰ ਊਂ ਘਾਟ ਕੋਈ ਨੂੰ ਉਹਦਾ ਊਂ ਬਦਲ ਤੇ ਬਸ ਸ਼ੌਂਕ ਤੌਰ ਤੇ।
ਅੱਛਾ ਅੱਛਾ,
ਤੇ ਇੱਕ ਆਹ ਮਗਰਾਟ ਦੂਰੀ ਤੋਂ ਲੱਗੇ ਹੋਏ ਆ ਇਹਦੇ ਨਵੇਂ।
ਮਗਰਾਟ ਦੂਰ ਚ ਲੱਗੇਗਾ।
ਹਾਂ, ਆਹ ਰਿਮ ਨਾਲ ਦੇ ਆ ਜੀ।
ਅੱਛਾ, ਰਿਮ ਨਾਲ। ਤੇ ਬਾਕੀ ਮਿੱਤਰੋ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਜਿੰਨੀ ਕਹਿ ਦਈਏ, ਇੰਜਨ ਗੇਅਰ ਦਾ। ਤੇ ਮਿੱਤਰੋ ਇੱਕ ਆਹ ਪੰਪ ਬਾਰੇ ਦੱਸੀ ਬਾਈ ਆਪਾਂ ਨੂੰ?
ਇਹਦਾ ਪੰਪ ਬਾਹਰ ਹੈ ਜੀ ਇੱਕ।
ਪੰਪ ਬਾਹਰ ਆ ਨਾ, ਤੇ ਸੈਲਫ ਨਵੀਂ ਲੱਗੀ ਹੋਈ ਹੈ ਨਾ?
ਹਾਂ, ਕਲਾਸ ਸੈਲਫ ਨਵਾਂ ਲੱਗਿਆ ਹੋਇਆ ਬੈਟਰੀ ਬੂਟ।
ਆ ਮਿੱਤਰੋ ਸੈਲਫ ਨਵੀਂ ਲੱਗੀ ਆ, ਪੰਪ ਬਾਹਰ ਵਾਲਾ ਇਹ।
ਹਾਂ, ਪੰਪ ਬਾਹਰ ਵਾਲਾ ਟਰੈਕਟਰ ਹੈ।
ਹੂੰ ਹੂੰ
ਤੇ ਇੰਜਨ ਗੇਅਰ ਦਾ ਫੁੱਲ ਚੰਗਾ, ਕਲਾਸ ਕਰ ਇੰਜਨ ਤੇ।
ਕਲਾਉਸ ਘਰ ਇੰਜਨ ਚ ਆ ਗਿਆ।
ਹਾਂ।
ਠੀਕ ਹੈ। ਬਾਕੀ ਸਾਰਾ ਓਰੀਜਨਲ ਆ ਨਾ ਬਾਈ ਇਹ?
ਹਾਂ, ਬਾਕੀ ਓਰੀਜਨਲ ਹੈ, ਚੋਚੂ ਦਾ ਓਰੀਜਨਲ ਹੈ, ਥੱਲੇ ਓਰੀਜਨਲ ਹੈ।
ਠੀਕ ਹੈ। ਬਾਕੀ ਇੰਨੇ ਮੁੱਲ 'ਚ ਤਾਂ ਬਈ ਦੂਜੀ ਸ਼ੋਅ ਵਾਲੀ ਆਉਂਦੇ ਆ ਨਾ।
ਇੰਨੇ ਇੰਨੇ ਚਾਰ ਸੌ ਵਾਲੇ ਮੁੱਲ ਜੀ ਹੈ ਯਾਰ ਇਹ ਤਾਂ। ਠੀਕ ਹੈ ਨਾ, ਉਹ ਪੰਪ ਵੀ ਅੰਦਰ ਵਾਲਾ ਮਿਲੂ ਤੈਨੂੰ ਪਚਾਨਵੇਂ ਛਿਆਨਵੇਂ ਮਾਡਲ, ਇਹ ਪੰਜ ਮਾਡਲ ਹੈ।
ਹੂੰ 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 ਠੀਕ ਹੈ ਬਈ।
ਠੀਕ ਹੈ ਨਾ, ਟਮਾਟਰੀ ਸ਼ੋਅ ਹੈ।
ਟਮਾਟਰ, ਬਾਕੀ ਇਹ ਕਰੇਜ ਬਹੁਤ ਹੈ ਇਹਦਾ।
ਹਾਂ, ਇਹਦਾ ਕਰੇਜ ਬਹੁਤ ਹੈ।
ਹੂੰ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣਾ ਭਾਈ ਜਿੰਨਾ ਕਿ ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਆ। ਤੇ ਟਾਇਰ ਹੈਗੇ ਆ ਨਾ ਬਾਈ ਤੀਹ ਪੈਂਤੀ ਪੈਸੇ ਨਾ?
ਹਾਂ, ਤੀਹ ਪੈਂਤੀ ਪੈਸੇ ਟਾਇਰ ਆ।
ਤੀਹ ਪੈਂਤੀ ਪੈਸੇ ਟਾਇਰ ਪਏ ਨੇ,
ਉਹ ਉਹ ਟਾਇਰ ਘੱਟ ਆਉਂ ਐ ਸਾਫ ਆ, ਕੱਟ ਫੱਟ ਵਾਲੇ ਟਾਇਰ ਨਹੀਂ ਹੈਗੇ।
ਕੱਟ ਫੱਟ ਵਾਲੇ ਹੈ ਨਹੀਂ। ਹਾਂ,
ਜੇ ਕਿਸੇ ਨੇ ਡੰਗ ਲਾਉਣਾ ਐ ਵੀ ਲਾ ਦੇਣਗੇ, ਜੇ ਕਿਸੇ ਵੀਰ ਨੇ ਨਵੇਂ ਪਾਉਣੇ ਨਵੇਂ ਹੀ ਪਾ ਦੇਣ।
ਐਂ ਵੀ ਲਾ ਦੇਣਗੇ। ਹਾਂ ਠੀਕ।
ਲੈ ਹਾਂ ਬਾਈ, ਨੰਬਰ ਦੱਸ ਦਿਓ ਤੁਹਾਡਾ ਕਿੰਨਾ?
ਆਪਣਾ ਨੰਬਰ ਸਤੱਤਰ ਇੱਕ ਸੌ ਤਿੰਨ ਜੀ, ਬਾਹਠ ਨੌ ਸੌ ਪਚਾਨਵੇਂ।
ਸਤੱਤਰ ਇੱਕ ਸੌ ਤਿੰਨ।
ਬਾਹਠ ਨੌ ਸੌ ਪਚਾਨਵੇਂ ਜੀ।
ਬਾਹਠ ਨੌ ਸੌ ਪਚਾਨਵੇਂ।
ਹਾਂ, ਦੂਜਾ ਨੰਬਰ ਜੀ ਨੜਿਨਵੇਂ ਇੱਕ ਸੌ ਅਠਵੰਜਾ ਬਾਹਠ ਨੌ ਸੌ ਪਚਾਨਵੇਂ।
ਠੀਕ ਹੈ ਬਾਈ।
ਹਾਂ।
ਲੈ ਬਈ ਦੋਸਤੋ, ਬਾਈ ਨਾਲ ਕਰ ਲਓ ਕਨੈਕਟ। ਬਾਈ ਕੋਲੇ ਖੜੇ ਆ ਛੇ ਸੱਤ ਟਰੈਕਟਰ ਖੜੇ ਬਾਈ ਕੋਲੇ ਇਸ ਟਾਈਮ।
ਹਾਂ, ਉਹ ਆਪਣੇ ਕੋਲ ਦਸ ਬਾਰਾਂ ਟਰੈਕਟਰ ਰਹਿੰਦੀ ਹੈ ਦੁਕਾਨ ਤੇ ਹਰ ਵਕਤ ਜੀ।
ਤੇ ਠੀਕ ਹੈ ਬਾਈ।
ਛੋਟੇ ਵੀ ਵੱਡੇ ਵੀ ਆਉਂਦੇ ਜਾਂਦੇ ਰਹਿੰਦੇ ਆ।
ਠੀਕ ਹੈ, ਤੇ ਬਾਈ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਜੇ ਕਿਸੇ ਨੇ ਟਰੈਕਟਰ ਵੇਚਣਾ ਤਾਂ ਵੀ, ਜੇ ਕਿਸੇ ਨੇ ਲੈਣਾ ਟਰੈਕਟਰ ਤਾਂ ਵੀ ਬਾਈ ਨਾਲ ਕਨੈਕਟ ਕਰ ਸਕਦੇ ਹੋ। ਤੇ ਪਲੀਜ਼ ਇਹੋ ਜਿਹੀਆਂ ਸਾਡੀਆਂ ਵੀਡੀਓ ਹੋਰ ਵੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮਿੱਤਰੋ।